ਆਹ ਦੇਖੋ ਬਾਈ, ਉਮੀਦ ਗਰੁੱਪ ਭਾਦਸੋਂ ਵਾਲਿਆਂ ਤੋਂ ਹੁੱਲੜਬਾਜ਼ੀ ਜੋ ਕਰਦੇ ਆ, ਉਹਨਾਂ ਨੌਜਵਾਨਾਂ ਨੂੰ ਸਮਝਾਉਣ ਦਾ ਵਧੀਆ ਤਰੀਕਾ, ਕਿਸੇ ਨਾਲ ਕੋਈ ਲੜਦੇ ਨਹੀਂ, ਬਸ ਉਹਨਾਂ ਨੂੰ ਪਿਆਰ ਨਾਲ ਸਮਝਾਉਂਦੇ ਆ। ਲੱਖ ਲਾਹਨਤ ਹੁੱਲੜਬਾਜ਼ੀ ਨੂੰ, ਹੌਲੀ ਜਾਓ ਜੀ, ਅੱਗ ਬੁਝ ਗਈ ਹੈ। ਆਹ ਦੇਖੋ ਸਾਰੇ, ਬੜੀ ਅੱਤ ਕਰਾਉਂਦੀ ਵੀਰੋ ਤੁਹਾਡੇ ਸਪੀਕਰਾਂ ਦੀ ਜੋ ਬੇਸ ਆ, ਪਰ ਇਹਨਾਂ ਦਿਨਾਂ ਵਿੱਚ ਇਹ ਮਨਾਂ ਨੂੰ ਲੱਗਦੀ ਡੂੰਘੀ ਠੇਸ ਆ, ਹੈਨਾ? ਸਹੀ ਗੱਲ ਆ ਬਾਈ ਬਾਈਆਂ ਦੀ। ਅੱਜ ਜਦੋਂ ਸੁਣੀ ਤੇਰੇ ਬੂਫਰ ਦੀ ਧਮਕ, ਉੱਡ ਗਈ ਸ਼ਹੀਦਾਂ ਦੇ ਮੁਖੜੇ ਤੋਂ ਚਮਕ। ਬਾਈਆਂ ਵੱਲੋਂ, ਉਮੀਦ ਗਰੁੱਪ ਭਾਦਸੋਂ ਵਾਲਿਆਂ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਛੱਡ ਪੂਰੀ ਆਵਾਜ਼ ਚਲਾ ਕੇ ਧਾਰਮਿਕ ਗਾਣੇ, ਨਾ ਬਣ ਪੰਥ ਦਾ ਦੋਸ਼ੀ ਵੀਰਾ ਜਾਣੇ ਅਣਜਾਣੇ। ਠੀਕ ਹੈ, ਆਹ ਦੇਖੋ, ਕਲਗੀ ਵਾਲਿਆ ਹੋਣਾ ਬੁਰਾ ਨਤੀਜਾ ਸਾਡੀ ਇਸ ਨਦਾਨੀ ਦਾ, ਅੱਜ ਦੇ ਬੱਚਿਆਂ ਨੇ ਮਜ਼ਾਕ ਬਣਾਤਾ ਤੇਰੇ ਲਾਲਾਂ ਦੀ ਕੁਰਬਾਨੀ ਦਾ। ਉਮੀਦ ਮੁਹਿੰਮ ਜਗਾਈ ਗਈ ਆ, ਠੀਕ ਹੈ। ਆਹ ਦੇਖੋ ਹੁੱਲੜਬਾਜ਼ਾਂ ਦੀ ਪੁੱਠੀ ਹੋਈ ਮੌਤ। ਜਦੋਂ ਹੁੱਲੜਬਾਜ਼ੀ ਕਰਦੇ ਆ ਤਾਂ ਬਈ ਐਕਸੀਡੈਂਟ ਹੁੰਦੇ ਆ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਧੰਨਵਾਦ, ਤਾਂ ਜੋ ਹੋਰ ਨੌਜਵਾਨਾਂ ਨੂੰ ਵੀ ਸੇਧ ਆ ਸਕੇ।